ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ PanjAab Talk news ਦੇ ਨਾਲ ਤੇ ਮੈਂ ਹਾਂ ਚਿੰਮੂ ਹਜ਼ਾਰੇਵਾਲਾ। ਸੋ ਦੋਸਤੋ, ਆਪਣੇ ਵੱਲੋਂ ਇੱਕ ਅੱਜ ਸਵੇਰ 9 ਵਜੇ ਦੇ ਕਰੀਬ ਇੱਕ ਖਬਰ ਨੂੰ ਨਸ਼ਰ ਕੀਤਾ ਗਿਆ ਹੈ। ਦੱਸ ਦੇਵਾਂ, ਦੱਸਣਾ ਜ਼ਰੂਰੀ ਹੈ ਕਿ ਕੱਲ 25 ਅਗਸਤ ਨੂੰ ਚੰਡੀਗੜ੍ਹ ਦਾ ਮਾਈਨਿੰਗ ਵਿਭਾਗ ਅਤੇ ਜ਼ਿਲ੍ਹਾ ਫਾਜ਼ਿਲਕਾ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੇ ਇੱਕ ਵੱਡੀ ਕਾਰਵਾਈ ਕੀਤੀ ਸੀ। ਜਲਾਲਾਬਾਦ ਹਲਕੇ ਦੇ ਵਿੱਚ ਪੈਂਦਾ ਪਿੰਡ ਹੈ ਸੁਖੇਰਾ ਬੋਦਲਾ, ਜਿੱਥੇ ਰੇਤ ਖੱਡ ਤੇ ਜਿਹੜੀ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ। ਸੋ ਛਾਪੇਮਾਰੀ ਹੁੰਦੀ ਹੈ। ਛਾਪੇਮਾਰੀ ਦੇ ਦੌਰਾਨ ਜਿੰਨੇ ਵੀ ਵਹੀਕਲ ਹੈਗੇ ਨੇ, ਉਹ ਸਾਰੇ ਹਿਰਾਸਤ ਵਿੱਚ ਲੈ ਕੇ ਉਹਨਾਂ ਤੇ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ ਅਤੇ ਜਿਹੜੇ ਵਹੀਕਲ ਨੇ ਉਹ ਸਥਾਨੀ ਨੇੜੇ ਘੁਬਾਇਆ ਪੁਲਿਸ ਚੌਕੀ ਦੇ ਅੰਡਰ ਵਿੱਚ ਸਾਹਮਣੇ ਮੰਡੀ ਦੇ ਵਿੱਚ ਡੱਕ ਦਿੱਤੇ ਜਾਂਦੇ ਨੇ। ਸਵੇਰ 9 ਵਜੇ ਦੀ ਇੱਕ ਕਹਾਣੀ ਇਹ ਹੈ ਕਿ ਸਵੇਰ ਆਪਾਂ ਵੀ ਉੱਥੇ ਮੌਜੂਦ ਸੀਗੇ, ਜਦੋਂ ਕਿ ਉੱਥੇ ਦੋ ਜਿਹੜੇ ਨੇ ਦੋ ਟਰੈਕਟਰ, ਦੋ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਮੰਡੀ ਦੇ ਵਿੱਚੋਂ ਲਿਜਾਣ ਦੀ ਖਬਰ ਆਪਾਂ ਨਸ਼ਰ ਕੀਤੀ ਸੀ। ਸੋ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਸੀਗੀ, ਆਪਾਂ ਤੁਹਾਡੇ ਰੂਬਰੂ ਕੀਤੀ। ਪਰ ਹੁਣ ਜਿਹੜਾ ਦੂਜਾ ਪੱਖ ਜਿਹੜਾ ਹੈਗਾ ਹੈ ਕਿਸਾਨਾਂ ਦਾ, ਕਿਸਾਨ ਜਥੇਬੰਦੀਆਂ ਦਾ ਅਤੇ ਜਿਹੜੀ ਦੋ ਟਰਾਲੀਆਂ ਗਈਆਂ ਨੇ, ਉਹ ਕਿੱਥੇ ਗਈਆਂ ਨੇ, ਉਹਨਾਂ ਦਾ ਬਿਆਨ ਜਿਹੜਾ ਹੈ ਸਾਹਮਣੇ ਆਇਆ ਹੈ। ਦੱਸ ਦਈਏ ਕਿ ਪਿੰਡ ਰੱਤਾ ਥੇੜ ਦੇ ਜਿਹੜੇ ਨਾਗਰਿਕ ਹੈਗੇ ਨੇ, ਕਿਸਾਨ ਜਥੇਬੰਦੀਆਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਹੈਗੇ ਨੇ, ਉਹਨਾਂ ਦਾ ਬਿਆਨ ਜਿਹੜਾ ਹੁਣ ਸਾਹਮਣੇ ਆਇਆ ਹੈ। ਦੇਖੋ ਇਹ ਬਿਆਨ ਹੈ ਅਤੇ ਗੌਰ ਕਰਿਓ।
ਜਿਹੜਾ ਪੁਲਿਸ ਨਾਲ ਸੁਣਿਆ ਵਿਵਾਦ ਹੋਇਆ।
ਵੇਖੋ, ਇੱਕ ਸਾਰੀ ਕਮੇਟੀ ਔਰ ਜਿਹੜੀ ਇੱਥੋਂ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸਾਰੀ ਰਲ ਕੇ ਤੇ ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਵੀ ਲੈ ਕੇ ਉੱਥੇ ਰੱਤੇ, ਸੌਰੀ, ਸੁਖੇਰੇ ਕੋਲ ਇੱਕ ਮਾਈਨਿੰਗ ਰੇਤਾ ਚੱਲਦਾ ਸੀਗਾ। ਉਹ ਜਦੋਂ ਰੇਤਾ ਚੱਲਦਾ ਸੀ, ਉੱਥੇ ਗਏ, ਇਹਨਾਂ ਪਰਚੀ ਕਟਾ ਲਈ। ਸਰਕਾਰੀ ਫੀਸ ਵੀ ਜੋ ਬਣਦੀ ਸੀ, ਇਹਨਾਂ ਨੇ ਲਗਭਗ 14,000 ਰੁਪਈਆ ਬਣਿਆ ਸੀ ਦੋ ਟਰਾਲੀਆਂ ਦਾ, ਇਹਨਾਂ ਨੇ ਉਹਨਾਂ ਨੂੰ ਫੀਸ ਵੀ ਦੇ ਦਿੱਤੀ। ਉਸ ਤੋਂ ਬਾਅਦ ਕੀ ਹੋਇਆ ਵੀ ਉਧਰੋਂ ਜਦੋਂ ਚੰਡੀਗੜ੍ਹ ਵੱਲੋਂ ਕੋਈ ਮਾਈਨਿੰਗ ਅਫਸਰ ਆਏ ਨੇ, ਉਹਨਾਂ ਆਣ ਕੇ ਜਿੰਨੇ ਉੱਥੇ ਵਹੀਕਲ ਸੀ ਕਾਬੂ ਕਰ ਲਏ ਸੀ। ਸਾਡੀ ਜ਼ਿਲ੍ਹਾ ਪਤਾ ਲੱਗਾ, ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਜਿਹੜੀ ਆਪਣੇ ਰੇਤੇ ਦੀਆਂ ਟਰੈਲੀਆਂ ਗੁਰਦੁਆਰਾ ਸਾਹਿਬ ਦੀਆਂ ਗਈਆਂ ਸੀ ਰੱਤੇ ਥੇੜ ਦੀਆਂ, ਉਹ ਜਿਹੜੀਆਂ ਰੁਕੀਆਂ ਗਈਆਂ ਨੇ ਤੇ ਪ੍ਰਧਾਨ ਜੀ, ਉਹ ਗੁਰਦੁਆਰਾ ਸਾਹਿਬ ਦਾ ਰੇਤਾ, ਕੋਈ ਆਮ ਲੋਕਾਂ ਦਾ ਰੇਤਾ ਨਹੀਂ ਗਾ ਜਾਂ ਵਪਾਰ ਲੈਣ ਨਹੀਂ ਗੀ। ਸਾਡੇ ਅਸੀਂ ਡਿਊਟੀ ਲਾਈ, ਸਾਡੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਮੀਤ ਪ੍ਰਧਾਨ ਗੁਰਮੀਤ ਸਿੰਘ ਮੰਨੇਵਾਲਾ, ਉਹਦੀ ਡਿਊਟੀ ਲਾਈ ਤੇ ਉਹਨਾਂ ਨੇ ਐਸਪੀ ਸਾਹਿਬ ਨਾਲ ਗੱਲ ਕੀਤੀ ਵੀ ਜਿਹੜੇ ਸਾਡੇ ਰੱਤੇ ਥੇੜ ਦੀਆਂ ਦੋ ਟਰਾਲੀਆਂ ਨੇ, ਉਹਨਾਂ ਨੂੰ ਤੁਰੰਤ ਹੀ ਛੱਡਿਆ ਜਾਵੇ, ਉਹ ਗੁਰਦੁਆਰਾ ਰੇਤਾ ਹੈ। ਜੇ ਕੋਈ ਹੋਰ ਘਰੇਲੂ ਮਸਲੇ 'ਚ ਹੁੰਦਾ ਤੇ ਅਸੀਂ ਉਸ ਗੱਲ ਤੇ ਕੁਛ ਸੋਚਦੇ, ਪਰ ਉਧਰ ਐਸਐਸਪੀ ਨੇ ਤੇ ਐਸਪੀਡੀ ਨੇ ਵਿਸ਼ੇਸ਼ ਤੌਰ ਤੇ ਫੋਨ ਕਰਕੇ ਕਹਿਤਾ ਵੀ ਪ੍ਰਧਾਨ ਜੀ, ਤੁਹਾਡੀਆਂ ਟਰਾਲੀਆਂ ਅਸੀਂ ਸ਼ਾਮ ਨੂੰ ਛੱਡ ਦਿਆਂਗੇ। ਚਲੋ ਸਾਡੀ ਜ਼ਿਲ੍ਹਾ ਨੂੰ ਇਹ ਵਿਸ਼ਵਾਸ ਹੋ ਗਿਆ ਵੀ ਚਲੋ ਸ਼ਾਮ ਨੂੰ ਉਹਨਾਂ ਆਖਿਆ ਵੀ ਛੱਡ ਦਿਆਂਗੇ, ਦੂਜੀਆਂ ਟਰਾਲੀਆਂ ਉਹਨਾਂ ਨੇ ਵਲ ਕੇ ਰੱਖੀਆਂ ਸੀਗੀਆਂ। ਪਰ ਏਐਸਆਈ ਦੇ ਮਨ ਦੇ ਮਨਸ਼ਾ ਜਿਹੜੀ ਸੀ ਉਹ ਹੋਰ ਸੀ ਕੁਛ, ਜਿਹੜੀ ਉੱਥੋਂ ਦਾ ਪੁਲਿਸ ਪ੍ਰਸ਼ਾਸਨ ਸੀ ਘੁਬਾਏ ਦਾ, ਉਹਦੀ ਮਨਸ਼ਾ ਕੁਛ ਹੋਰ ਸੀਗੀ। ਉਹਨਾਂ ਨੇ ਸਾਡੀਆਂ ਟਰਾਲੀਆਂ ਜਿਹੜੀਆਂ ਰਾਤ ਨੂੰ ਸਾਡੇ ਇੱਧਰ ਪ੍ਰਧਾਨ ਨਾਲ ਵਿਚਾਰ ਕੀਤੀ ਵੀ ਤੁਹਾਨੂੰ ਰਾਤ ਨੂੰ 9 ਵਜੇ ਛੱਡ ਦਿਆਂਗੇ। 9 ਵਜੇ ਤੋਂ ਬਾਅਦ ਫਿਰ ਉਹਨਾਂ ਨੇ ਫੈਸਲਾ ਕੀਤਾ ਵੀ ਅਸੀਂ ਰਾਤ ਨੂੰ 12 ਵਜੇ ਛੱਡਾਂਗੇ। 12 ਵਜੇ ਤੋਂ ਫਿਰ ਉਹਨਾਂ ਆਖਿਆ ਅਸੀਂ ਤੜਕੇ 3 ਵਜੇ, 4 ਵਜੇ ਛੱਡ ਦਿਆਂਗੇ। ਯਾਨੀ ਕਿ ਰਾਤ ਵਾਰ-ਵਾਰ ਫੈਸਲਾ ਬਦਲਣ ਤੇ ਚਲੋ ਇਹ ਸਾਡੇ ਜਿਹੜੇ ਕਿਸਾਨ ਸੀ, ਇਹਨਾਂ ਨੇ ਆਖਿਆ ਖਸਮਾਂ ਨੂੰ ਖਾਏ ਵੀ ਅਸੀਂ ਇਸ ਗੱਲ ਦਾ ਐਕਸ਼ਨ ਨਹੀਂ ਲੈਂਦੇਗੇ। ਇਹਨਾਂ ਸਾਡੇ ਧਿਆਨ 'ਚ ਗੱਲ ਨਾ ਲਿਆਂਦੀ।
ਪਰ ਸਵੇਰੇ ਜਦੋਂ ਇਹਨਾਂ ਸਾਨੂੰ ਦੱਸਿਆ ਵੀ ਸਾਡੀਆਂ ਟਰਾਲੀਆਂ ਜਿਹੜੀਆਂ ਉਹਨਾਂ ਨੇ ਅਜੇ ਤੱਕ ਛੱਡਣ ਦਾ ਨਾਂ ਨਹੀਂ ਲਿਆ, 9 ਵਜੇ ਮੈਂ ਆਪਦੀ ਟੀਮ, ਜ਼ਿਲ੍ਹਾ ਲਈ ਟੀਮ ਲੈ ਕੇ ਔਰ ਜਿਹੜੀ ਇੱਥੋਂ ਦੀ ਪਿੰਡ ਦੀ ਕਮੇਟੀ ਸਾਡੀ ਜਿਹੜੀ ਸਾਰੀ ਉਹ ਨਾਲ ਲੈ ਕੇ ਜਦੋਂ ਅਸੀਂ ਉੱਥੇ ਥਾਣੇ ਪਹੁੰਚੇ ਤੇ ਅਸੀਂ ਜਦੋਂ ਉੱਥੇ ਵੇਖਿਆ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਸੀ, ਕੁਛ ਨਹੀਂ ਸੀ। ਤੇ ਜਦੋਂ ਅਸੀਂ ਟਰਾਲੀਆਂ ਆਪਦੀਆਂ ਤੋਰਨ ਲੱਗੇ ਤੇ ਦੋ ਐਸਆਈ ਆ ਗਏ ਤੇ ਅੱਗੇ ਟਰਾਲੀ ਤੇ ਖੜ ਗਏ। ਆਂਹਦੇ ਵੀ ਇਹ ਟਰਾਲੀਆਂ ਅਸੀਂ ਨਹੀਂ ਜਾਣ ਦੇਣੀਆਂ, ਭਾਵੇਂ ਗੁਰਦੁਆਰਾ ਸਾਹਿਬ ਦੀਆਂ ਨੇ। ਪਰ ਇਧਰੋਂ ਵਿੱਚ ਇਹ ਗੱਲ ਕੀਤੀ ਗਈ ਵੀ ਹੁਣ ਤੁਸੀਂ ਗੁਰਦੁਆਰਿਆਂ ਵਾਲੇ ਕੋਲ ਵੀ ਪੈਸੇ ਉਗਰਾਉਣੇ ਸ਼ੁਰੂ ਕਰਤੇ ਨੇ, ਵੀ ਜੇ ਤੁਹਾਨੂੰ ਪੈਸੇ, ਰਾਤ ਸਾਡੇ ਨਾਲ ਇੱਥੋਂ ਤੱਕ ਐਸਆਈ ਗੱਲ ਪਹੁੰਚੀ ਸਾਡੇ ਕੋਲ ਵੀ ਪੈਸੇ ਦੀ ਮੰਗ ਰੱਖੀ ਗਈ ਹੈ ਤੇ ਅਸੀਂ ਪੈਸੇ ਵੀ ਲੈ ਲਾਂਗੇ ਤੇ ਤੁਹਾਨੂੰ ਛੱਡਾਂਗੇ ਵੇਲੇ ਕੁਵੇਲੇ। ਪਰ ਚਲੋ ਇਹਨਾਂ ਨੇ ਕਰੜੇ ਰਹੇ, ਇਹਨਾਂ ਪੈਸੇ ਨਹੀਂ ਦਿੱਤੇ ਗਏ, ਪਰ ਉਹਨਾਂ ਨੇ ਉਹ ਪੈਸਿਆਂ ਦੀ ਮੰਗ ਵਿੱਚ ਜਿਹੜੀਆਂ ਟਰਾਲੀਆਂ ਸਾਡੀਆਂ ਰਾਤ ਰੋਕੀਆਂ। ਸਵੇਰੇ ਅਸੀਂ ਗਏ ਹਾਂ, ਜਦੋਂ ਥਾਣੇਦਾਰ ਉੱਥੇ ਆਇਆ, ਅਸੀਂ ਉਹਨੂੰ ਕਿਹਾ ਵੀ ਟਰਾਲੀਆਂ ਤਾਂ ਅਸੀਂ ਲੈ ਕੇ ਜਾਣੀਆਂ ਨੇ, ਕਿਉਂਕਿ ਸਾਡੀ ਐਸਐਸਪੀ ਦੇ ਧਿਆਨ 'ਚ ਗੱਲ ਏ, ਉਧਰੋਂ ਸਾਡੀ ਧਿਆਨ 'ਚ, ਐਸਪੀਡੀ ਦੇ ਧਿਆਨ 'ਚ ਗੱਲ ਏ, ਡਿਪਟੀ ਸਾਹਿਬ ਨੂੰ ਪਤਾ ਹੈ, ਸਾਡੀਆਂ ਟਰਾਲੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ, ਇਹ ਟਰਾਲੀਆਂ ਅਸੀਂ ਲੈ ਕੇ ਜਾਣੀਆਂ ਨੇ। ਪਰ ਉੱਥੇ ਉਹਨੇ ਗੁੰਡਾਗਰਦੀ ਕੀਤੀ, ਸਾਡੀ ਟਰਾਲੀਆਂ ਦੇ ਅੱਗੋਂ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਉਹਨੂੰ ਪਿਆਰ ਨਾਲ ਸਮਝਾ ਕੇ ਅਸੀਂ ਆਪਣੀਆਂ ਟਰਾਲੀਆਂ ਲੈ ਆਏ। ਪਰ ਉਹਨੇ ਇੱਕ ਸ਼ਬਦਾਵਲੀ ਬਹੁਤ ਗਲਤ ਵਰਤੀ ਏ ਵੀ ਜਿਹੜੇ ਕਿਸਾਨ ਨੇ, ਇਹ ਗੁੰਡੇ ਕਿਸਾਨ, ਉਹਨਾਂ ਨੇ ਗੁੰਡਾਗਰਦੀ ਕਰਕੇ ਟਰਾਲੀਆਂ ਲਿਆ ਕੇ ਲਿਆ। ਦੇਖੋ, ਟਰਾਲੀਆਂ ਜਿਹੜੀਆਂ ਅਸੀਂ ਲੈ ਕੇ ਆਏ, ਦਿਨ ਦੀ ਵੀ ਦਿਨ ਦੇ 9 ਵਜੇ ਲੈ ਆਏ ਆ। ਆਹ ਹੁਣ ਤੁਸੀਂ ਦੇਖ ਰਹੇ ਹੋ, ਟਰਾਲੀਆਂ ਆਣ ਕੇ ਗੁਰਦੁਆਰੇ ਲੱਥੀਆਂ ਨੇ। ਵਿਸ਼ੇਸ਼ ਤੌਰ ਤੇ ਅਸੀਂ ਇਸੇ ਕਰਕੇ ਸੱਦਿਆ ਮੀਡੀਆ ਨੂੰ ਵੀ ਆਹ ਜਿਹੜੀਆਂ ਟਰਾਲੀਆਂ ਨੇ ਗੁਰਦੁਆਰੇ ਵਿੱਚ ਲਹਿ ਰਹੀਆਂ ਨੇ, ਆਹ ਗੁਰਦੁਆਰੇ ਦੀ ਨਵੀਂ ਇਮਾਰਤ ਸ਼ੁਰੂ ਹੋਣੀ ਬਣਨੀ ਹੈ। ਆਹ ਜਿਹੜੀ ਸਰਕਾਰ ਕਹਿੰਦੀ ਸੀ ਰੇਤੇ ਦਾ ਤਾਂ ਕੰਮ ਹੀ ਥੋੜ੍ਹਾ ਹੈ, ਰੇਤੇ ਦੀ ਮਾਈਨਿੰਗ ਦਾ ਅਸੀਂ ਚਲਾਵਾਂਗੇ, ਅਸੀਂ ਜਿਹੜਾ ਐਡਾ ਵੱਡਾ ਧੰਦਾ ਰੋਕ ਕੇ ਹੁਣ ਉਹ ਸਰਕਾਰ ਇਹਦੇ 'ਚ ਲੁੱਟ ਖੁੱਟ ਕੀਤੀ ਜਾਂਦੀ ਹੈ। ਜੇ ਕਿਸੇ ਨੇ ਉੱਥੇ ਧੰਦਾ ਚਲਾਇਆ ਹੈ, ਜੇ ਗਲਤ ਤਰੀਕੇ ਨਾਲ ਚਲਾਇਆ, ਉਹਨਾਂ ਤੇ ਪਰਚਾ ਕੱਟਣਾ, ਗਲਤ ਮਾਈਨਿੰਗ ਕਰਦਾ, ਉਹਨਾਂ ਦੇ ਪਰਚਾ ਕੱਟਣਾ, ਸਾਨੂੰ ਕੋਈ ਗਿਲਾ ਨਹੀਂਗਾ। ਪਰ ਆਹ ਸਾਡੇ ਕਿਸਾਨ ਰੇਤਾ ਲੈਣ ਗਏ ਨੇ ਗੁਰਦੁਆਰੇ ਸਾਹਿਬ ਵਾਸਤੇ, ਉਹਨਾਂ ਨੂੰ ਯਾਰ ਰਾਤ ਸਾਰੀ ਰਾਤ ਐਸ ਸਾਡੇ ਤਿੰਨਾਂ ਬੰਦਿਆਂ ਨੂੰ, ਸੇਵਾਦਾਰਾਂ ਨੂੰ ਉੱਥੇ ਸਾਰੀ ਰਾਤ ਮੱਛਰ ਲੜਾਇਆ ਤੇ ਸਾਰੀ ਰਾਤ ਟਰਾਲੀਆਂ ਤੇ ਅਰੈਸਟ ਕਰਕੇ ਰੱਖੀਆਂ। ਇਹ ਦੱਸ, ਇਹ ਸਰਕਾਰ ਏ, ਇਹ ਪ੍ਰਸ਼ਾਸਨ ਏ, ਆਹ ਪ੍ਰਸ਼ਾਸਨ ਏ ਜਿਹੜਾ ਸਾਡੀ ਰਾਖੀ ਕਰਨ ਦੀ ਬਜਾਏ ਸਾਡੇ ਲੋਕਾਂ ਨੂੰ ਪਰੇਸ਼ਾਨ ਕਰਦਾ ਹੈ। ਸੋ ਅਸੀਂ ਇਹ ਜਿਹੜੀ ਸਾਨੂੰ ਇਹ ਐਸਆਈ ਨੇ ਕਿਹਾ ਵੀ ਇਹ ਕਿਸਾਨ ਗੁੰਡੇ ਨੇ, ਉਹਦੇ ਉੱਤੇ ਅਸੀਂ ਇਹਦੇ ਤੇ ਪੂਰੀ ਕਾਰਵਾਈ ਕਰਾਂਗੇ ਔਰ ਜੇਕਰ ਇਹ ਕਿਸੇ ਤਰ੍ਹਾਂ ਦੀ ਮਾਫੀ ਸਾਡੇ ਤੋਂ ਨਹੀਂ ਮੰਗਦਾ, ਕੋਈ ਨਹੀਂ, ਅਸੀਂ ਵਿਚਾਰਾਂਗੇ। ਇਸ ਕਰਕੇ ਜ਼ਿਲ੍ਹਾ ਟੀਮ ਔਰ ਸੂਬਾ ਟੀਮ ਵਿਚਾਰ ਕੇ ਫਿਰ ਉਦੋਂ ਅਗਲਾ ਵਿਚਾਰ ਸਾਂਝੇ ਕਰਾਂਗੇ।
ਧੰਨਵਾਦ।